ਸਿਰਫ ਅੱਜ ਦੇ ਲਈ ਫਰਵਰੀ ਇੱਕੀ, ਆਪਣੇ ਆਪ ਤੇ ਤਰਸ ਜਾਂ ਸੁਧਾਰ, ਚੋਣ ਸਾਡੀ ਹੈ। ਆਪਣੇ ਆਪ ਤੇ ਤਰਸ ਖਾਣਾ ਸਾਰੀਆਂ ਬੁਰਾਈਆਂ ਚੋਂ ਸਭ ਤੋਂ ਵਿਨਾਸ਼ਕਾਰੀ ਔਗਣ ਹੈ। ਇਹ ਸਾਡੀ ਸਾਰੀ ਰਚਨਾਤਮਕ ਸਕਾਰਾਤਮਕ ਸ਼ਕਤੀ ਨੂੰ ਖਤਮ ਕਰ ਦਿੰਦਾ ਹੈ। ਆਪਣੇ ਸਰਗਰਮ ਅਮਲ ਵਿੱਚ ਸਾਡਿਆਂ ਚੋਂ ਬਥੇਰਿਆਂ ਨੇ ਆਪਣੇ ਆਪ ਤੇ ਤਰਸ ਖਾਣ ਨੂੰ ਜਿਉਂਦੇ ਰਹਿਣ ਦੇ ਸਾਧਨ ਦੇ ਰੂਪ 'ਚ ਪ੍ਰਯੋਗ ਕਰਦੇ ਸੀ। ਅਸੀਂ ਇਹ ਯਕੀਨ ਹੀ ਨਹੀਂ ਕਰਦੇ ਸੀ ਕਿ ਜਿਉਂਦੇ ਰਹਿਣ ਲਈ ਸਾਡੇ ਕੋਲ ਸਾਡੀ ਬਿਮਾਰੀ ਦਾ ਕੋਈ ਵਿਕਲਪ ਵੀ ਹੈ, ਅਤੇ ਜਾਂ ਅਸੀਂ ਸ਼ਾਇਦ ਇਹੋ ਜਿਹਾ ਯਕੀਨ ਕਰਨਾ ਹੀ ਨਹੀਂ ਚਾਹੁੰਦੇ ਸੀ। ਜਦ ਤੱਕ ਅਸੀਂ ਆਪਣੇ ਕਰਮਾਂ ਦੇ ਲਈ ਮਾਫੀ ਦੀ ਭਾਵਨਾ ਮਹਿਸੂਸ ਕਰਦੇ ਰਹੇ ਅਤੇ ਆਪਣੀਆਂ ਪਰੇਸ਼ਾਨੀਆਂ ਦੇ ਲਈ ਦੂਜਿਆਂ ਨੂੰ ਦੋਸ਼ੀ ਠਹਿਰਾਉਂਦੇ ਰਹੇ, ਤਦ ਤੱਕ ਅਸੀਂ ਆਪਣੇ ਕਰਮਾਂ ਦੇ ਨਤੀਜਿਆਂ ਨੂੰ ਸਵੀਕਾਰਨ ਦੀ ਲੋੜ ਹੀ ਨਹੀਂ ਸਮਝੀ। ਬਦਲਾਵ ਦੇ ਲਈ ਆਪਣੇ ਆਪ ਨੂੰ ਸ਼ਕਤੀਹੀਨ ਮੰਨਦੇ ਹੋਏ ਅਸੀਂ ਕਿਸੇ ਵੀ ਤਰ੍ਹਾਂ ਦੇ ਬਦਲਾਵ ਦੀ ਜ਼ਰੂਰਤ ਹੀ ਸਵੀਕਾਰ ਨਹੀਂ ਕਰਦੇ ਸੀ। ਇਸ ਜਿਉਂਦੇ ਰਹਿਣ ਦੇ ਸਾਧਨ ਨਸ਼ੇ ਦੀ ਵਰਤੋਂ ਦੇ ਕਾਰਨ ਹੀ ਅਸੀਂ ਸੁਧਾਰ ਤੋਂ ਆਪਣੇ ਆਪ ਨੂੰ ਬਥੇਰਾ ਦੂਰ ਰੱਖਿਆ ਅਤੇ ਦਿਨ ਬ ਦਿਨ ਅਸੀਂ ਆਪਣੇ ਆਤਮ ਨਾਸ਼ ਦੇ ਹੋਰ ਨੇੜੇ ਵੱਧਦੇ ਗਏ। ਆਪਣੇ ਆਪ ਤੇ ਤਰਸ ਖਾਣਾ ਸਾਡੀ ਬਿਮਾਰੀ ਦਾ ਇੱਕ ਸਾਧਨ ਹੈ ਅਤੇ ਸਾਨੂੰ ਇਸ ਦਾ ਪ੍ਰਯੋਗ ਬੰਦ ਕਰਨ ਦੀ ਸਖਤ ਲੋੜ ਹੈ ਅਤੇ ਇਸ ਨੂੰ ਨਜ਼ਰ ਅੰਦਾਜ਼ ਕਰਕੇ ਉਹਨਾਂ ਸਾਰੇ ਨਵੇਂ ਸਾਧਨਾਂ ਦਾ ਇਸਤੇਮਾਲ ਕਰਨਾ ਪਵੇਗਾ ਜਿਸ ਨੂੰ ਅਸੀਂ ਐਨ ਏ ਦੇ ਸੁਧਾਰ ਪ੍ਰੋਗਰਾਮ 'ਚ ਪਾਇਆ ਹੈ। ਹੁਣ ਸਾਨੂੰ ਵਿਸ਼ਵਾਸ ਹੋ ਗਿਆ ਹੈ ਕਿ ਸਾਡੇ ਲਈ ਅਸਰਦਾਰ ਸਹਾਇਤਾ ਉਪਲਬਧ ਹੈ ਅਤੇ ਜਦ ਅਸੀਂ ਐਨ ਏ ਦੇ ਪ੍ਰੋਗਰਾਮ 'ਚ ਉਸ ਸਹਾਇਤਾ ਨੂੰ ਪਾਉਣ ਤੇ ਉਸ ਨੂੰ ਸਵੀਕਾਰਦੇ ਹਾਂ ਤਾਂ ਸਾਡੀ ਆਪਣੇ ਆਪ ਤੇ ਤਰਸ ਖਾਣ ਦੀ ਭਾਵਨਾ ਧੰਨਵਾਦ ਵਿੱਚ ਬਦਲ ਜਾਂਦੀ ਹੈ। ਹੁਣ ਸੁਧਾਰ ਦੇ ਬਥੇਰੇ ਸਾਧਨ ਸਾਡੇ ਹੱਥਾਂ 'ਚ ਹਨ। ਐਨ ਏ ਦੇ ਬਾਰਾਂ ਕਦਮ, ਸਪਾਂਸਰ ਦਾ ਸਹਾਰਾ, ਦੂਜੇ ਸੁਧਰਦੇ ਹੋਏ ਨਸ਼ਈਆਂ ਦਾ ਸੰਗ ਸਾਥ ਅਤੇ ਸਾਡੀ ਉੱਚ ਸ਼ਕਤੀ ਦੀ ਸਾਂਭ ਸੰਭਾਲ।
ਸੁਧਾਰ ਸੰਗਠਨ 'ਚ ਉਪਲਬਧ ਇਹ ਸਾਰੇ ਸਾਧਨ ਐਨਏ ਦੇ ਪ੍ਰਤੀ ਧੰਨਵਾਦੀ ਹੋਣ ਲਈ ਕਾਫੀ ਹਨ। ਹੁਣ ਅਸੀਂ ਇਕੱਲੇਪਨ, ਅਲਗਾਵ 'ਚ ਨਹੀਂ ਜਿਉਂਦੇ ਜਾਂ ਨਾ ਉਮੀਦ ਜ਼ਿੰਦਗੀ ਨਹੀਂ ਕੱਢਦੇ। ਹੁਣ ਸਾਡੇ ਹੱਥ 'ਚ ਕਿਸੇ ਨਾ ਕਿਸੇ ਮਦਦਗਾਰ ਦਾ ਹੱਥ ਸਾਡੀਆਂ ਸਾਰੀਆਂ ਔਖਿਆਈਆਂ ਦੇ ਖਾਤਮੇ ਸਮੇਂ ਰਹਿੰਦਾ ਹੈ। ਧੰਨਵਾਦ ਜ਼ਾਹਰ ਕਰਨ ਦਾ ਸਭ ਤੋਂ ਵਧੀਆ ਤਰੀਕਾ ਇਹੀ ਹੈ ਕਿ ਐਨਏ ਪ੍ਰੋਗਰਾਮ 'ਚ ਮੌਜੂਦ ਹਰ ਕਿਸਮ ਦੀ ਮਦਦ ਨੂੰ ਅਸੀਂ ਸਵੀਕਾਰ ਕਰੀਏ ਅਤੇ ਇਹ ਪ੍ਰੋਗਰਾਮ ਸਾਡੇ ਜੀਵਨ 'ਚ ਜੋ ਕੁਝ ਵੀ ਸੁਧਾਰ ਲਿਆਵੇ, ਉਸ ਨੂੰ ਪੂਰੀ ਤਰ੍ਹਾਂ ਮਹਿਸੂਸ ਕਰੀਏ। ਸਿਰਫ ਅੱਜ ਦੇ ਲਈ ਐਨਏ ਨੇ ਮੇਰੇ 'ਚ ਜੋ ਆਸ ਜਗਾਈ ਹੈ, ਉਸ ਦਾ ਮੈਂ ਸੱਚੇ ਦਿਲੋਂ ਸ਼ੁਕਰਗੁਜ਼ਾਰ ਹਾਂ। ਮੈਂ ਹੁਣ ਆਪਣੇ ਸੁਧਾਰ ਨੂੰ ਅੱਗੇ ਵਧਾਵਾਂਗਾ ਅਤੇ ਆਪਣੇ ਵਿਚਾਰੇਪਨ ਨੂੰ ਛੱਡ ਦੇਵਾਂਗਾ। ਸ਼ੁਭ ਦਿਨ।